ਲਓ ਵੀ ਦੋਸਤੋ, ਇੱਕ ਸੌ ਨੜਿੰਨਵੇਂ store ਤੇ ਆ ਗਏ ਆ ਇੱਕ ਵਾਰੀ ਫੇਰ ਤੁਹਾਡੇ ਲਈ ਨਵੀਆਂ ਚੀਜ਼ਾਂ ਲੈ ਕੇ। ਅੱਜ ਦੋ ਤਿੰਨ ਦਿਨ ਬਾਅਦ ਆਉਣ ਦਾ ਸਾਡਾ ਕਾਰਨ ਸੀ, ਅਸੀਂ ਤੁਹਾਡੇ ਵਾਸਤੇ ਕੋਈ ਨਵੀਆਂ ਚੀਜ਼ਾਂ ਲੱਭ ਰਹੇ ਸੀ, ਜੋ ਸਾਨੂੰ ਲੱਭ ਗਈਆਂ। ਸੋ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਉਹ ਚੀਜ਼ਾਂ। ਸੋ ਦੋਸਤੋ, ਆਹ ਬਲੇਜ਼ਰ ਦੇਖੋ, ਇਹ ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਬਲੇਜ਼ਰ ਹੈ। ਦੇਖੋ ਕਿੱਡੀ ਵਧੀਆ ਕੁਆਲਿਟੀ ਹੈ ਇਹਦੀ ਬਲੇਜ਼ਰ ਦੀ। ਆਹ ਟੰਗੇ ਪਏ ਨੇ, ਆਹ ਦੇਖੋ, ਲੌਂਗ ਕੋਟ ਵੀ ਆ ਵੀ ਤਿੰਨ ਸੌ ਪੰਜਾਹ ਰੁਪਏ ਦਾ। ਹੋਰ ਵੀ ਬਹੁਤ ਸਾਰੀਆਂ ਆਈਟਮਾਂ ਨੇ ਜਿਹੜੀਆਂ ਬਹੁਤ ਸਸਤੀਆਂ ਨੇ ਸਾਡੇ ਨੌ ਮੁਤਾਬਕ, ਇੱਕ ਸੌ ਨੜਿੰਨਵੇਂ ਦੇ ਮੁਤਾਬਕ। ਤਾਂ ਤੁਸੀਂ ਸਾਰੇ ਹੀ ਸਮਝਦਾਰ ਹੋ, ਸਮਝ ਜਾਂਦੇ ਹੋ ਬਈ ਇਹ ਜਿਹੜਾ ਰੇਟ ਰੱਖਿਆ ਹੋਇਆ ਉਹ ਰੇਟ ਹੀ ਬਹੁਤ ਘੱਟ ਆ। ਦੇਖੋ ਜਾਕਟਾਂ ਸਰਦੀਆਂ ਵਾਲੀਆਂ, ਵਾਈਟ ਕਲਰ ਦੀ ਜਾਕਟ ਆਮ ਤੁਹਾਨੂੰ ਲੱਭਿਆ ਨਹੀਂ ਲੱਭਦੀ, ਉਹ ਸਾਡੇ ਕੋਲੇ ਪਈ ਆ। ਇੱਕ ਆਹ ਨਵੀਂ ਆਈਟਮ ਆ ਸਿੱਧੂ ਮੂਸੇ ਵਾਲੇ ਵਾਲੀ ਜਾਕਟ, ਇਹਦੇ ਵੀ ਥੋੜ੍ਹੇ ਜਿਹੇ ਪੀਸ ਰਹਿ ਗਏ, ਕਈ ਪੀਸ ਆਏ ਸੀ ਵਿਕ ਗਏ। ਹੁੱਡੀਆਂ ਬੜੀਆਂ ਸਸਤੀਆਂ ਮਿਲ ਰਹੀਆਂ ਨੇ ਇੱਥੇ, ਤੁਹਾਨੂੰ ਆ ਕੇ ਰੇਟ ਦਾ ਪਤਾ ਕਰਨਾ। ਕਟਰਾਈ ਦੀ ਪੈਂਟ ਪਈ ਆ, ਦੇਖੋ ਕਟਰਾਈ ਦੀ ਪੈਂਟ ਸਿਰਫ ਦੋ ਸੌ ਰੁਪਈਏ ਦੀ ਜੀ। ਕਟਰਾਈ ਦੀ ਪੈਂਟ ਸਿਰਫ ਦੋ ਸੌ ਰੁਪਈਏ ਦੀ। ਥੋੜ੍ਹਾ ਜਿਹਾ ਮਾਲ ਰਹਿ ਗਿਆ ਉਹ। ਅਸੀਂ ਤਾਂ ਲੋਕੀ ਪੈਸਾ ਕਮਾਉਣ ਵਾਸਤੇ ਕੰਮ ਕਰਦੇ ਨੇ, ਅਸੀਂ ਸਿਰਫ ਲੋਕਾਂ ਦੇ ਪਿਆਰ ਵਾਸਤੇ ਕੰਮ ਕਰਦੇ ਹਾਂ। ਸਾਨੂੰ ਤੁਹਾਡਾ ਪਿਆਰ ਚਾਹੀਦਾ, ਪੈਸੇ ਨਾਲ ਅਸੀਂ ਪਿਆਰ ਨਹੀਂ ਕਰਦੇ। ਇਸੇ ਕਰਕੇ ਅਸੀਂ ਹਰ ਇੱਕ ਚੀਜ਼ ਦੇ ਰੇਟ ਜਿਹੜੇ ਨੇ ਬਹੁਤ ਹੀ ਘੱਟ ਰੱਖੇ ਹੋਏ ਨੇ। ਸੋ ਦੋਸਤੋ, ਇੱਕ ਵਾਰ ਜ਼ਰੂਰ ਆਓ। ਆ ਦੇਖੋ ਜੈਕਟਾਂ ਦਾ ਸਟਾਕ ਪਿਆ, ਸਾਰੇ ਸਾਈਜ਼ ਦੇ ਵਿੱਚ ਮਿਲ ਜਾਣਗੇ ਤੁਹਾਨੂੰ। ਟਰੈਕ ਸੂਟ ਪਏ ਨੇ ਸਾਡੇ ਕੋਲੇ, ਉਹ ਵੀ ਗਰਮ ਟਰੈਕ ਸੂਟ ਬਹੁਤ ਹੀ ਘੱਟ ਰੇਟ ਦੇ ਵਿੱਚ, ਔਰ ਜਾਕਟਾਂ ਵੀ ਤੁਹਾਨੂੰ ਘੱਟ ਰੇਟ ਦੇ ਵਿੱਚ ਮਿਲ ਜਾਣਗੀਆਂ। ਬਲੇਜ਼ਰ ਤਾਂ ਬਸ ਥੋੜ੍ਹੇ ਜਿਹੇ ਰਹਿ ਗਏ, ਕਾਫੀ ਸੀਗੇ ਇਹ, ਕਾਫੀ ਵਿਕ ਚੁੱਕੇ ਨੇ ਸਾਡੇ ਕੋਲੇ। ਸਿਰਫ ਸਾਢੇ ਤਿੰਨ ਸੌ ਰੁਪਈਏ ਦਾ ਬਲੇਜ਼ਰ। ਸੋ ਆਓ, ਪਹਿਲਾਂ ਆਓ, ਪਹਿਲਾਂ ਲੈ ਜਾਓ, ਫੇਰ ਨਾ ਕਹੋ ਅਸੀਂ ਰਹਿ ਗਏ। ਲਓ ਦੋਸਤੋ, ਆਓ ਫਿਰ ਕਰੋ ਵਿਜ਼ਿਟ। ਹੋਰ ਵੀ ਬਹੁਤ ਸਾਰੀਆਂ ਆਈਟਮਾਂ ਨੇ ਜਿਹੜੀਆਂ ਦੇਖੋ ਜਾਕਟਾਂ, ਹੁੱਡੀਆਂ, ਸਾਰਾ ਕੁਛ ਹੈਗਾ ਆ। ਬਾਕੀ ਹੋਰ ਤੁਹਾਡੇ ਘਰੇਲੂ ਵਾਲੀਆਂ ਆਈਟਮਾਂ ਤਾਂ ਤਕਰੀਬਨ ਅਸੀਂ ਹਰ ਰੋਜ਼ ਨਵੀਆਂ ਐਡ ਕਰਦੇ ਰਹਿੰਦੇ ਹਾਂ ਇਹਨਾਂ ਚੀਜ਼ਾਂ ਦੇ ਵਿੱਚ, ਜਿਹੜੀਆਂ ਆਮ ਮਾਰਕੀਟ ਦੇ ਵਿੱਚ ਤੁਹਾਨੂੰ ਨਹੀਂ ਲੱਭਦੀਆਂ। ਔਨਲਾਈਨ ਤੋਂ ਬਹੁਤ ਸਸਤੀਆਂ ਚੀਜ਼ਾਂ ਅਸੀਂ ਦੇ ਰਹੇ ਹਾਂ। ਦੇਖੋ ਇੱਕ ਆਹ ਕਟਰ ਪਿਆ ਆ, ਇਹ ਇਹਦੇ ਨਾਲ ਤੁਹਾਨੂੰ ਚੋਪਰ ਦੀ ਲੋੜ ਨਹੀਂ ਪੈਂਦੀ। ਆ ਲਓ, ਇਹਦੇ ਨਾਲ ਇਦਾਂ ਹੀ ਸਬਜ਼ੀ ਕੱਟੋ, ਜੋ ਮਰਜ਼ੀ ਕੱਟੋ, ਬਹੁਤ ਵਧੀਆ ਚੀਜ਼ ਆ। ਬੋਤਲ ਖੋਲ੍ਹਣ ਵਾਸਤੇ ਬੋਤਲ ਓਪਨਰ ਵੀ ਬਣਿਆ ਹੋਇਆ। ਇਹ ਹੈ ਸਿਰਫ ਜੀ ਨੜਿੰਨਵੇਂ ਰੁਪਏ ਦਾ, ਔਰ ਤੁਸੀਂ ਆਨਲਾਈਨ ਇਹਨੂੰ ਸਰਚ ਕਰਕੇ ਦੇਖ ਲਿਓ, ਤੁਹਾਨੂੰ ਘੱਟੋ ਘੱਟ ਢਾਈ ਤਿੰਨ ਸੌ ਰੁਪਈਏ ਦੇ ਕਰੀਬ ਆਨਲਾਈਨ ਮਿਲਣਾ। ਸੋ ਦੋਸਤੋ, ਅੱਜ ਹੀ ਪਹੁੰਚੋ ਜਾਂ ਸਵੇਰੇ ਪਹੁੰਚੋ, ਮੌਕੇ ਦਾ ਲਾਭ ਉਠਾਓ। ਅਸੀਂ ਤੁਹਾਨੂੰ ਇੱਕ ਵਾਰ ਫੇਰ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਜੋ ਕੰਮ ਕਰਦੇ ਹਾਂ, ਸਿਰਫ ਪਿਆਰ ਕਮਾਉਣਾ ਚਾਹੁੰਦੇ ਹਾਂ ਅਸੀਂ ਤੁਹਾਡੇ ਸੱਜਣਾ ਮਿੱਤਰਾਂ ਦਾ। ਸਾਨੂੰ ਕੋਈ ਪੈਸਾ ਕਮਾਉਣ ਦਾ ਲਾਲਚ ਨਹੀਂ ਹੈ, ਇਸ ਕਰਕੇ ਅਸੀਂ ਰੇਟ ਜਿਹੜੇ ਨੇ ਬਹੁਤ ਘੱਟ ਰੱਖੇ ਨੇ। ਸੋ ਦੋਸਤੋ, ਇੱਕ ਵਾਰ ਜ਼ਰੂਰ ਪਹੁੰਚੋ, ਸਾਨੂੰ ਤੁਹਾਡਾ ਇੰਤਜ਼ਾਰ ਰਹੇਗਾ। ਅਤੇ ਬੱਚਤ ਦਾ ਜਿਹੜਾ ਟਾਈਮ ਆ ਤੁਹਾਨੂੰ ਅਸੀਂ ਦੇ ਰਹੇ ਹਾਂ, ਇਸ ਦਾ ਲਾਭ ਉਠਾਓ ਅਤੇ ਆਪਣੇ ਚੰਗੇ ਭਵਿੱਖ ਲਈ ਸਾਡੇ ਇੱਕ ਸੌ ਨੜਿੰਨਵੇਂ store ਤੋਂ ਬੱਚਤ ਕਰਨੀ ਸ਼ੁਰੂ ਕਰੋ ਅਤੇ ਅੱਗੇ ਉਹ ਬੱਚਤ ਤੁਹਾਡੇ ਕੰਮ ਆਵੇਗੀ। ਬਹੁਤ ਬਹੁਤ ਧੰਨਵਾਦ ਜੀ।